ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਹਾਂਜੀ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ Bharapur ਜੀ, ਜ਼ਿਲ੍ਹਾ Nawanshahr ਜੀ। ਹਾਂਜੀ ਵੀਰ ਜੀ, ਅੱਜ ਪਹੁੰਚੇ ਹਾਂ ਬਾਈ ਨਰਿੰਦਰ ਕੋਲੇ NK farm ਜੀ, ਤੇ ਇਸ ਫਾਰਮ 'ਚ ਤੁਹਾਨੂੰ ਵੀਰ ਜੀ ਦੋ ਜਰਸੀ ਵੱਛੀਆਂ ਦਿਖਾਉਣੀਆਂ ਜੀ। ਦੋਨੇ ਵੱਛੀਆਂ ਪਹਿਲੇ ਪਹਿਲੇ ਸੂਏ ਸੂਣ ਵਾਲੀਆਂ ਜੀ, ਤੇ ਦੋਨੇ ਵੱਛੀਆਂ ਤੁਹਾਨੂੰ ਰੇਟ ਦੱਸਾਂਗੇ ਜੀ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੀ ਵੀਰ ਜੀ। ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਜੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ ਵੀਰ ਜੀ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਦੰਦੋਂ ਦੋ ਦੰਦ ਆ ਜੀ, ਤੇ ਡੇਟ ਮੁਤਾਬਕ 15 ਦਿਨ ਕੱਚੀ ਹੈ ਜੀ, ਤੇ ਹਵਾਨਾ ਪੂਰਾ ਚੰਗਾ ਤੇ ਸੋਹਣਾ ਤਿਆਰ ਕੀਤਾ ਹੋਇਆ। ਤੇ ਵੀਰ ਦੱਸਦਾ ਵਾ ਜੀ ਕਿ ਪਹਿਲੇ ਸੂਏ ਵੱਛੀ 15-16 ਕਿਲੋ ਦੁੱਧ ਖੁੱਲ੍ਹਾ ਚਵਾ ਦੂਗੀ, ਤੇ ਬਾਕੀ ਦੁੱਧ ਇਹਨਾਂ ਦੇਣਾ ਵੀ ਚਾਹੀਦਾ, ਕਿਉਂਕਿ ਸੂਣ ਵਿੱਚ ਹਜੇ ਕਾਫੀ ਦਿਨ ਪਏ ਆ, ਤੇ ਹਵਾਨਾ ਪੂਰਾ ਚੰਗਾ ਤੇ ਸੋਹਣਾ ਤਿਆਰ ਕੀਤਾ ਹੋਇਆ ਜੀ। ਆ ਦੇਖ ਸਕਦੇ ਆ ਜੀ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ, ਪੂਰਾ ਫਿਟਿੰਗ ਵਾਲਾ ਹਵਾਨਾ ਜੀ, ਤੇ ਚੌਰਸ ਹਵਾਨਾ ਤਿਆਰ ਕੀਤਾ ਹੋਇਆ ਜੀ। ਜਿੰਨਾ ਹਵਾਨਾ ਗਾਂਹ ਨੂੰ ਆ ਤੇ ਓਨਾ ਕੁ ਹਵਾਨੇ ਨਾਲ ਪਛਾਣ ਨੂੰ ਗੈਠ ਵਾਂਗੂ ਚੌੜਾ ਤਿਆਰ ਕੀਤਾ ਹੋਇਆ ਜੀ। ਆ ਦੇਖ ਸਕਦੇ ਆ ਜੀ, ਥਣ ਚਾਰੇ ਸੋਹਣੇ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਜੀ। ਭੋਰਾ ਥਣਾਂ 'ਚ ਫੋੜ ਛਾਂਗਣੀ ਆ, ਦੇਖ ਸਕਦੇ ਆ। ਹਵਾਨਾ ਫਿਰ ਦੁਬਾਰਾ ਤੋਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ ਵੀਰ ਜੀ।
ਇੱਧਰ ਆਣੀ ਹੈ।
ਆ ਦੇਖ ਸਕਦੇ ਆ ਜੀ। ਵੱਛੀ ਦਾ ਪ੍ਰਾਈਸ ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸਾਂਗੇ। ਦੂਜੇ ਨੰਬਰ ਵਾਲੀ ਵੱਛੀ ਦੀ ਗੱਲ ਕਰਦੇ ਹਾਂ ਜੀ। ਹਾਂਜੀ ਵੀਰ ਜੀ, ਦੂਜੇ ਨੰਬਰ ਵਾਲੀ ਵੱਛੀ ਦੀ ਗੱਲ ਕਰਦੇ ਹਾਂ ਜੀ। ਇਹ ਵੀ ਬਾਈ ਦੀ ਪੂਰੀ ਚੰਗੀ ਤੇ ਸੋਹਣੀ ਵੱਛੀ ਹੈ ਜੀ ਜਰਸੀ। ਦੋ ਦੰਦ ਵੱਛੀ ਜੀ ਇਹ ਆ, ਤੇ ਡੇਟ ਮੁਤਾਬਕ 10 ਦਿਨ ਕੱਚੀ ਹੈ ਜੀ। ਕੱਦ ਫੁੱਲ ਆ ਜੀ ਵੱਛੀ ਦਾ, ਹਵਾਨਾ ਇਹਦਾ ਪੂਰਾ ਚੰਗਾ ਤੇ ਸੋਹਣਾ ਤਿਆਰ ਕੀਤਾ ਹੋਇਆ ਜੀ। ਆ ਮੂੰਹ ਮੱਥੇ ਦੇਖ ਸਕਦੇ ਆ ਜੀ, ਪੂਰੀ ਚੰਗੀ ਤੇ ਸੋਹਣੀ ਵੱਛੀ ਹੈ ਜੀ ਬਰਸੀ ਬਾਈ ਦੀ ਜਰਸੀ, ਤੇ ਹਵਾਨਾ ਪੂਰਾ ਚੰਗਾ ਤੇ ਸੋਹਣਾ ਤਿਆਰ ਕੀਤਾ ਹੋਇਆ ਜੀ। ਆਹ ਦੇਖ ਸਕਦੇ ਆ ਜੀ, 10 ਦਿਨ ਪੂਰੀ ਹਜੇ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਆ, ਤੇ 15 ਲੀਟਰ ਬਾਈ ਦੱਸਦਾ ਇਹ ਵੀ ਦੁੱਧ ਖੁੱਲ੍ਹਾ ਚਵਾ ਦੂਗੀ। ਤੇ ਹਵਾਨਾ ਪੂਰਾ ਚੰਗਾ ਤੇ ਸੋਹਣਾ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ ਜੀ ਇਹਨੇ। ਆਹ ਦੇਖ ਸਕਦੇ ਆ ਜੀ, ਭੂਰਾ ਥਣਾਂ 'ਚ ਫੋੜ ਛਾਂਗਣੀ ਜੀ, ਚਾਰੇ ਥਣ ਫੁੱਲ ਗੈਪ ਤੇ, ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ, ਦੇਖ ਸਕਦੇ ਆ। ਸੋਹਣੇ ਥਣ ਲੱਗੇ ਹੋਏ ਜੀ ਚਾਰੇ। ਤੇ ਬਾਈ ਨੇ ਜੋੜੇ ਦੀ ਡਿਮਾਂਡ 70,000 ਰੁਪਈਆ ਰੱਖੀ ਆ, ਤੇ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ ਜੀ। ਹਾਂਜੀ ਵੀਰ ਜੀ, ਅੱਜ ਦੀ ਵੀਡੀਓ 'ਚ ਆਹੀ ਦੋ ਨਗ ਬਾਈ ਦੇ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੇ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।